ਤੁਸੀਂ Chakde TV ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ ਸਿੰਘ। ਸੁਨੀਲ ਜਾਖੜ ਇੱਕ ਨਿੱਜੀ ਚੈਨਲ ਦੇ ਨਾਲ ਇੰਟਰਵਿਊ ਕਰ ਰਹੇ ਸੀਗੇ, ਪਰ ਉਹਨਾਂ ਦਾ ਇੱਕ ਅਜਿਹਾ ਜਵਾਬ ਜੋ ਸੋਸ਼ਲ ਮੀਡੀਆ ਤੇ ਜੰਮ ਕੇ ਵਾਇਰਲ ਹੋ ਰਿਹਾ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸੀਆਂ ਨੂੰ ਉਹਨਾਂ ਦੇ ਵੱਲੋਂ ਪੱਗ ਬੰਨਣੀ ਸਿਖਾ ਦਿੱਤੀ ਗਈ, ਕਿਉਂਕਿ ਉਹਨਾਂ ਨਾਲ ਜੋ ਵਿਤਕਰਾ ਕਾਂਗਰਸ ਦੇ ਵਿੱਚ ਹੋਇਆ ਹੈ ਉਹ ਇੱਕ ਵੱਡਾ ਸਵਾਲ ਸੀਗਾ ਤੇ ਉਸ ਤੋਂ ਸਬਕ ਲੈ ਕੇ ਕਾਂਗਰਸੀ ਪੱਗ ਬੰਨਣ ਲੱਗ ਪਏ। ਇਨਡਾਇਰੈਕਟ ਤੌਰ ਦੇ ਉੱਤੇ ਇਹ ਮੈਸੇਜ ਜਾਂ ਕਹਿ ਸਕਦੇ ਇਹ ਨਿਸ਼ਾਨਾ ਜਿਹੜਾ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਉੱਤੇ ਸਾਧਿਆ ਗਿਆ। ਤੁਹਾਨੂੰ ਦੱਸ ਦਿੰਦੇ ਆ ਕਿ ਸਿੱਧੇ ਤੌਰ ਤੇ ਉੱਤੇ ਉਹਨਾਂ ਨੇ ਕਿਹਾ ਨਵਜੋਤ ਸਿੰਘ ਸਿੱਧੂ ਤੇ ਸੁਖਪਾਲ ਸਿੰਘ ਖਹਿਰਾ ਉਹ ਸ਼ਖਸ ਨੇ ਜੋ ਆਪਸ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਨਹੀਂ ਹੋਣ ਦੇਣਾ ਚਾਹੁੰਦੇ, ਉਸ ਦੇ ਵਿੱਚ ਇਹ ਅੱਗ ਦਾ ਕੰਮ ਕਰਨਗੇ। ਉਹਨਾਂ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਹੋਣ ਜਾਂ ਸਿੱਧੂ ਹੋਣ, ਜੋ ਆਪਸ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਲਵ ਮੈਰਿਜ ਕਰਨ ਲੱਗੀ ਹੈ, ਉਸ ਲਵ ਮੈਰਿਜ ਨੂੰ, ਉਸ ਵਿਆਹ ਨੂੰ ਤੋੜਨ ਵਾਲੇ ਜਿਹੜੇ ਹੈ ਉਹ ਸਿੱਧੂ ਤੇ ਖਹਿਰਾ ਹੋ ਸਕਦੇ ਨੇ। ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਸ ਵਜ੍ਹਾ ਦੇ ਨਾਲ ਕਾਂਗਰਸ ਤੇ ਅਹੁਦੇ ਤੋਂ ਉਹਨਾਂ ਨੂੰ ਹਟਾਇਆ ਗਿਆ ਸੀਗਾ, ਉਹ ਇਹ ਕਾਰਨ ਸੀਗਾ ਕਿ ਉਹ ਇੱਕ ਹਿੰਦੂ ਚਿਹਰਾ ਸੀ, ਉਹ ਪੱਗ ਨਹੀਂ ਸੀਗੇ ਬੰਨ੍ਹਦੇ। ਉਹਨਾਂ ਕਿਹਾ ਕਿ ਇਸ ਤੋਂ ਬਾਕੀ ਕਾਂਗਰਸੀਆਂ ਨੇ ਸਬਕ ਸਿੱਖ ਲਿਆ। ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਨਾਮ ਤਾਂ ਨਹੀਂ ਲਿਆ, ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਹੀ ਸੀਗੇ ਜੋ ਪਹਿਲਾਂ ਪੱਗ ਨਹੀਂ ਬੰਨ੍ਹਦੇ ਸੀਗੇ ਤੇ ਹੁਣ ਪੱਗ ਬੰਨਣ ਲੱਗੇ ਨੇ ਜਦੋਂ ਤੋਂ ਜਾਖੜ ਪਾਰਟੀ ਤੋਂ ਆਊਟ ਹੋਏ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਜਾਖੜ ਨੇ ਕਿਹਾ ਕਿ ਮੈਂ ਕਾਂਗਰਸੀਆਂ ਨੂੰ ਪੱਗ ਬੰਨਣੀ ਸਿਖਾ ਦਿੱਤੀ, ਜੋ ਸਿੱਖੀ ਪ੍ਰਚਾਰ ਦਾ ਕੰਮ ਐਸਜੀਪੀਸੀ ਨਹੀਂ ਕਰ ਸਕੀ ਉਹ ਕੰਮ ਮੈਂ ਕਰ ਦਿੱਤਾ। ਯਾਨੀ ਸੁਨੀਲ ਜਾਖੜ ਨੇ ਇਨਡਾਇਰੈਕਟ ਤੌਰ ਦੇ ਉੱਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸਵਾਲ ਚੁੱਕਿਆ ਕਿ ਉਹ ਪੱਗ ਬੰਨਣ ਲੱਗੇ ਨੇ ਜੋ ਉਹ ਦੇਣ ਜਿਹੜੀ ਹੈ ਉਹ ਸੁਨੀਲ ਜਾਖੜ ਦੀ ਹੈ। ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸੁਖਪਾਲ ਸਿੰਘ ਖਹਿਰਾ ਤੇ ਨਵਜੋਤ ਸਿੰਘ ਸਿੱਧੂ ਜਿਹੜੀ ਲਵ ਮੈਰਿਜ ਹੋ ਰਹੀ ਹੈ, ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੋ ਰਿਹਾ ਪੰਜਾਬ ਦੇ ਵਿੱਚ, ਉਸ ਦੇ ਰਾਹ ਦਾ ਰੋੜਾ ਬਣ ਸਕਦੇ ਨੇ। ਹੋਰ ਇਸ ਤਰ੍ਹਾਂ ਦੀ ਅਪਡੇਟ ਲਈ ਬਣੇ ਰਹੋ Chakde TV ਦੇ ਨਾਲ।